ਬਹੁਤ ਹੀ ਮੰਦਭਾਗੀ ਸਥਿਤੀ ਅੱਜ ਸਾਨੂੰ ਪੰਜਾਬ ਦੇ ਲੋਕਾਂ ਨੂੰ ਵੇਖਣ ਨੂੰ ਮਿਲ ਰਹੀ ਹੈ। ਸਾਰਾ ਪੰਜਾਬ ਅੱਜ, ਪੰਜਾਬ ਦਾ ਲਗਭਗ ਅੱਧਾ ਹਿੱਸਾ ਸਾਰੇ ਦਾ ਪਾਣੀ 'ਚ ਡੁੱਬਿਆ ਹੋਇਆ ਤੇ ਲੋਕ ਛੱਤਾਂ ਤੇ ਬੈਠੇ ਆ, ਪਤਾ ਨਹੀਂ ਕਿਵੇਂ ਜੀਵਨ ਚੱਲ ਰਿਹਾ ਉਹਨਾਂ ਦਾ। ਖਾਣ ਨੂੰ ਨਹੀਂ ਪਹੁੰਚ ਸਕਦਾ, ਕਿਤੇ ਕਿਸੇ ਨੂੰ ਕੋਈ ਮਾੜਾ ਮੋਟਾ ਯੂਰੀਨਲ ਜਾਂ ਵਗੈਰਾ ਦੀ ਪ੍ਰੋਬਲਮ ਆਉਂਦੀ ਹੈ, ਕੋਈ ਕਿੱਡੀ ਪ੍ਰੋਬਲਮਾਂ ਵਿੱਚੋਂ ਲੰਘ ਰਿਹਾ ਸਾਰਾ ਪੰਜਾਬ। ਤੇ ਆਹ ਤੁਸੀਂ ਦੇਖ ਰਹੇ ਆ ਕਿ ਇੱਥੇ ਇੱਕ ਡੇਰਾ ਬਾਬਿਆਂ ਦਾ, ਰਤਵਾੜੇ ਵਾਲਿਆਂ ਦਾ, ਉਹਨਾਂ ਦਾ ਲੰਗਰ ਵੀ, ਉਹਨਾਂ ਦਾ ਹਸਪਤਾਲ ਵੀ, ਉਹਨਾਂ ਦਾ ਡੇਰੇ ਦੇ ਕਮਰੇ ਵੀ, ਉਹ ਸਾਰੇ ਪਾਣੀ ਇੰਨਾ ਓਵਰਫਲੋ ਕਰ ਗਿਆ ਦਰਿਆ ਤੋਂ ਬਾਹਰ ਕਿ ਉਹ ਇਸ ਡੇਰੇ ਨੂੰ ਵੀ ਸਾਰੇ ਨੂੰ ਮਾਰ ਕਰ ਰਿਹਾ। ਬਹੁਤ ਵੱਡਾ ਨੁਕਸਾਨ ਜਿਹੜਾ ਹੋ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੇ ਪੰਜਾਬ ਵਿੱਚ ਜਿਹੜਾ ਉਹ ਲੋਕਾਂ ਦੀ ਹੈਲਪ ਕਰਨ ਵਾਸਤੇ, ਜਿੱਥੇ ਲੋਕਾਂ ਨੂੰ ਲੰਗਰ ਦੀ ਲੋੜ ਆ ਲੰਗਰ, ਜਿੱਥੇ ਪਸ਼ੂਆਂ ਲਈ ਚਾਰੇ ਦੀ ਲੋੜ ਆ ਚਾਰਾ ਅਤੇ ਦਵਾਈਆਂ ਦੀ ਲੋੜ ਆ ਦਵਾਈਆਂ ਤੇ ਉਹਨਾਂ ਦੀ ਮੋਬਾਈਲ ਵੈਨਾਂ ਜਿਹੜੀਆਂ ਮੈਡੀਕਲ ਵੈਨਾਂ ਉਹ ਭੇਜੀਆਂ ਜਾ ਰਹੀਆਂ। ਸੋ ਬਹੁਤ ਵੱਡੇ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਾਲ ਜਦੋਂ ਵੀ ਕਿਤੇ ਹੜ੍ਹ ਆਉਂਦੇ ਆ, ਉਦੋਂ ਇਹ ਸਾਰਾ ਪ੍ਰਬੰਧ ਜਿਹੜਾ ਉਹ ਕੀਤਾ ਜਾਂਦਾ। ਜਿਵੇਂ ਅਸੀਂ ਹਰ ਸਾਲ ਤਿਆਰੀ ਆਪਣੀ ਕਰਦੇ ਹਾਂ, ਸਰਕਾਰ ਨੂੰ ਤੇ ਇਹ ਤੋਂ ਵੱਡੀ ਤਿਆਰੀ ਕਰਨੀ ਚਾਹੀਦੀ ਆ।
ਦੇ ਲਾਗੇ ਪਿੰਡ ਨੇ, ਸਾਰਿਆਂ ਦਾ ਹੀ ਫਸਲਾਂ ਦਾ ਬਹੁਤ ਵੱਡਾ ਨੁਕਸਾਨ। ਪਰ ਬਹੁਤ ਸਾਰੇ ਥਾਵਾਂ ਦੇ ਉੱਤੇ ਘਰਾਂ ਦੇ ਵਿੱਚ ਵੀ ਪਾਣੀ ਜਿਹੜਾ ਉਹ ਵੜਨਾ ਸ਼ੁਰੂ ਹੋਇਆ। ਪਰ ਜਿਹੜੀ ਅਫਸੋਸ ਦੀ ਗੱਲ ਹੈ ਕਿ ਸਰਕਾਰ ਨੂੰ ਜਿਸ ਤਰੀਕੇ ਚਾਹੀਦਾ ਸੀ ਕਿ ਅਗਾਊਂ ਪ੍ਰਬੰਧ ਕਰਨਾ ਸਰਕਾਰ ਦੀਆਂ ਪੋਲਾਂ ਖੁੱਲ੍ਹ ਰਹੀਆਂ ਇਸ ਵੇਲੇ ਤੁਹਾਡੇ ਸਾਹਮਣੇ।
ਜੀ,
ਅਗਾਊਂ ਤਾਂ ਕੀ ਹੈ, ਜਿੱਥੇ ਨੁਕਸਾਨ ਹੋ ਗਿਆ ਉੱਥੇ ਵੀ ਕੋਈ ਰਾਹਤ ਨੈਗਲੀਜੈਂਸ ਹੈ ਜੀ, ਕੋਆਰਡੀਨੇਸ਼ਨ ਦੀ ਘਾਟ ਹੈ ਔਰ ਤਿਆਰੀ ਦੀ ਵੀ ਹੜ੍ਹਾਂ ਦੀ ਰੋਕਥਾਮ ਵਾਸਤੇ ਬਹੁਤ ਵੱਡੀ ਘਾਟ ਹੈ।
ਡਾਕਟਰ ਸਾਹਿਬ, ਇਹ ਲੱਗਦਾ ਕਿ
ਇਹ ਤਾਂ ਸਾਹਮਣੇ ਮਾਧੋਪੁਰ ਦੇ ਵਿੱਚ ਹੈੱਡਵਰਕਸ ਦਾ ਜਿਹੜਾ ਗੇਟ ਹੀ ਟੁੱਟ ਜਾਵੇ ਤੇ ਹੋਰ ਤੁਸੀਂ ਕੀ ਕਹਿੰਦੇ ਆ, ਇੱਥੇ ਵੀ ਸਾਡੇ ਅਬਿਆਣੇ ਦੇ, ਦਹੀਰਪੁਰ ਦੇ ਉਹਨਾਂ ਪਿੰਡਾਂ ਦੀ ਹਮੇਸ਼ਾ ਹੀ ਸ਼ਿਕਾਇਤ ਰਹਿੰਦੀ ਹੈ ਕਿ ਸਾਡਾ ਕੋਈ ਕਸੂਰ ਨਹੀਂ ਹੁੰਦਾ, ਸਿਰਫ ਉਹ ਜਿਹੜਾ ਹੈੱਡਵਰਕਸ ਦੇ ਗੇਟ ਨਾ ਟਾਈਮ ਸਿਰ ਖੁੱਲ੍ਹਣ ਕਰਕੇ ਸਾਡੇ ਸਾਰੀਆਂ ਫਸਲਾਂ ਜਿਹੜੀਆਂ ਹਰ ਸਾਲ ਮਾਰੀਆਂ ਜਾਂਦੀਆਂ।
ਜੀ ਜੀ
ਇਹ ਜਿਹੜੀਆਂ ਚੀਜ਼ਾਂ ਹੈ, ਇਹ ਬੈਟਰ ਕੋਆਰਡੀਨੇਸ਼ਨ ਦੇ ਨਾਲ ਤੇ ਬੈਟਰ ਮੈਨੇਜਮੈਂਟ ਦੇ ਨਾਲ ਠੀਕ ਹੋ ਸਕਦੀ।
ਜੀ।
ਮੈਂ ਵੀ ਕਈ ਸਾਲਾਂ ਤੋਂ ਦੇਖ ਰਿਹਾ, ਇਸੇ ਤਰੀਕੇ ਹੀ ਹੁੰਦੀ ਹੈ, ਉਦੋਂ 2 ਕੁ ਦਿਨ ਪ੍ਰਸ਼ਾਸਨ ਜਾਗਦਾ ਹੈ, ਅੱਗੇ ਪਿੱਛੇ ਇਹਦੇ ਵਾਸਤੇ ਬੜਾ ਵੱਡੇ ਜਿਹੜੀ ਇੱਕ ਐਕਸਟੈਂਸਿਵ ਐਕਸਰਸਾਈਜ਼ ਕਰਨ ਦੀ ਲੋੜ ਹੁੰਦੀ ਹੈ ਵੀ ਇੱਕ ਸਿਸਟਮ ਬਣੇ ਪੱਕਾ ਕਿ ਕਿੰਨਾ ਮਹੀਨਿਆਂ ਦੇ ਵਿੱਚ ਜਿਹੜੀ ਹੈ ਉਹ ਨਾਲਿਆਂ ਦੀ ਸਫਾਈ ਹੋਣੀ ਚਾਹੀਦੀ ਹੈ।
ਇੱਕ ਖਾਸ ਤੌਰ ਤੇ ਬਿਲਕੁਲ ਆਮ ਲੋਕਾਂ ਵੱਲੋਂ
ਪ੍ਰਸ਼ਾਸਨ ਕੋਲੇ ਪੈਸੇ ਐਡਵਾਂਸ ਹੋਣੇ ਚਾਹੀਦੇ ਆ, ਜਿਹੜੇ ਐਮਰਜੈਂਸੀ ਸਹੂਲਤਾਂ ਤਿਆਰ ਹੋਣੀ ਚਾਹੀਦੀਆਂ। ਜਦੋਂ ਜਦੋਂ ਜਿਉਂ-ਜਿਉਂ ਮੁਸੀਬਤ ਪੈਂਦੀ ਹੈ, ਮੈਂ ਦੇਖਿਆ ਲੋਕੀ ਹੀ ਇੱਕ ਦੂਜੇ ਦੀ ਮਦਦ ਕਰਦੇ ਆ, ਸਰਕਾਰਾਂ ਤਾਂ ਫੇਲ ਹੁੰਦੀਆਂ।